ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ front neck and back neck ਬਣਾਉਣਾ ਦੱਸਾਂਗੇ। ਸਭ ਤੋਂ ਪਹਿਲਾਂ ਪੀਸ ਆਪਣਾ ਕਮੀਜ਼ ਦੇ ਵਿੱਚੋਂ ਬਚਿਆ ਹੋਇਆ, ਇਹਨੂੰ ਆਪਾਂ ਇਸ ਤਰ੍ਹਾਂ ਫੋਲਡ ਕਰ ਲੈਣਾ ਤਿਰਛੀ ਸ਼ੇਪ ਦੇ ਵਿੱਚ। ਇਸ ਤਰ੍ਹਾਂ ਦੇਖੋ, ਫੋਲਡ ਕਰਨ ਤੋਂ ਬਾਅਦ ਆਪਾਂ ਇੱਕ ਇੱਕ ਇੰਚ ਚੌੜੀ ਡਬਲ ਤੈਅ ਦੇ ਵਿੱਚ ਕੱਪੜਾ ਸੀ, ਆਪਾਂ ਇੱਕ ਇੱਕ ਇੰਚ ਚੌੜੀ ਰੇਪ ਪੱਟੀ ਦੀ ਕਰ ਲਈ ਕਟਿੰਗ। ਰੇਪ ਪੱਟੀ ਦੀ ਕਟਿੰਗ ਕਰਨ ਤੋਂ ਬਾਅਦ ਆਪਾਂ ਇਹਨੂੰ ਇਸ ਤਰ੍ਹਾਂ ਫੋਲਡ ਕਰ ਲੈਣਾ। ਫੋਲਡ ਕਰਕੇ ਚਾਹੇ ਤੁਸੀਂ ਇਹਦੇ ਉੱਪਰ ਪ੍ਰੈਸ ਕਰ ਲਓ, ਚਾਹੇ ਤੁਸੀਂ ਇਸ ਤਰ੍ਹਾਂ ਹੀ ਇਹਦੇ ਉੱਪਰ ਲੈਸ ਰੱਖ ਕੇ ਇਹਦੇ ਉੱਪਰ ਲੈਸ ਰੱਖ ਕੇ ਸਿਲਾਈ ਲਗਾ ਲੈਣੀ ਹੈ। ਲੈਸ ਆਪਾਂ ਨਾ ਰੇਪ ਪੱਟੀ ਦੇ ਸੈਂਟਰ 'ਚ ਰੱਖੀ ਆ, ਦੇਖੋ ਜੀ, ਇਸ ਤਰ੍ਹਾਂ ਸੈਂਟਰ 'ਚ ਰੱਖ ਕੇ ਆਪਾਂ ਸਿਲਾਈ ਲਗਾ ਲੈਣੀ ਆ। ਜੇ ਆਪਾਂ ਨੂੰ ਲਗਾਉਣ 'ਚ ਕੋਈ ਪ੍ਰੋਬਲਮ ਆਉਂਦੀ ਆ ਤਾਂ ਆਪਾਂ ਲੈਸ ਲਗਾਉਣ ਤੋਂ ਪਹਿਲਾਂ ਰੇਪ ਪੱਟੀ ਦੇ ਉੱਪਰ ਪ੍ਰੈਸ ਕਰ ਲਓ, ਤਾਂ ਉਹਦੀ ਤੈਅ ਵੱਜ ਜਾਂਦੀ ਹੈ ਜੀ। ਇਸ ਤਰ੍ਹਾਂ ਦੇਖੋ ਜੀ, ਲੈਸ ਲਗਾਉਣ ਤੋਂ ਬਾਅਦ ਆਪਣੀ ਰੇਪ ਪੱਟੀ ਹੋ ਗਈ ਤਿਆਰ। ਇਹ ਆਪਣਾ ਪਿਛਲਾ ਗਲਾ ਗਾ, ਪਿਚ ਕਮੀਜ਼ ਦਾ ਬੈਕ ਨੈਕ ਆ, ਰੇਪ ਪੱਟੀ ਤਿਆਰ ਆ। ਕਮੀਜ਼ ਦੇ ਸਿੱਧੇ ਪਾਸੇ ਆਪਾਂ ਰੇਵ ਲੀਰ ਨੂੰ ਇਹ ਇਸ ਤਰ੍ਹਾਂ ਰੱਖ ਲੈਣਾ। ਜਿਹੜੀ ਆਪਣੀ ਸਿਲਾਈ ਲਗਾਈ ਹੋਈ ਆ ਨਾ ਲੈਸ ਵਾਲੀ, ਉਹ ਸਿਲਾਈ ਦੇ ਉੱਪਰ ਹੀ ਸਿਲਾਈ ਲਗਾਉਣੀ ਆ ਆਪਾਂ, ਨਾ ਹੀ ਇੱਧਰ ਲਗਾਉਣੀ ਆ ਜੀ, ਨਾ ਹੀ ਉੱਧਰ, ਬਿਲਕੁਲ ਸਿਲਾਈ ਦੇ ਉੱਪਰ ਉੱਪਰ ਕਰਕੇ ਆਪਾਂ ਸਿਲਾਈ ਲਗਾ ਲੈਣੀ ਹੈ। ਜਿਹੜੀ ਸ਼ੇਪ ਦੇ ਵਿੱਚ ਆਪਣਾ ਬੈਕ ਨੈਕ ਕਟਿੰਗ ਹੋਇਆ ਹੋਇਆ ਗੋਲ, ਉਹਨੂੰ ਆਪਾਂ ਉਸੇ ਤਰ੍ਹਾਂ ਹੀ ਗਲੇ ਨੂੰ ਰੱਖਣਾ, ਬਸ ਰੇਵ ਲੀਰ ਨੂੰ ਆਪਾਂ ਇਸ ਤਰ੍ਹਾਂ ਘੁਮਾਈ ਜਾਣਾ। ਕਈ ਵਾਰੀ ਆਪਾਂ ਕੀ ਕਰਦੇ ਹਾਂ, ਗਲੇ ਨੂੰ ਸਿੱਧਾ ਕਰ ਲੈਂਦੇ ਹਾਂ, ਤਾਂ ਜਦੋਂ ਆਪਾਂ ਇਸ ਤਰ੍ਹਾਂ ਗਲੇ ਨੂੰ ਕਰ ਲੈਂਦੇ ਹਾਂ ਤਾਂ ਤਰਪਾਈ ਕਰਨ ਟਾਈਮ ਵਲ ਪੈ ਜਾਂਦੇ ਨੇ। ਇਸ ਤਰ੍ਹਾਂ ਜੀ ਦੇਖੋ, ਆਪਣੀ ਰੇਵ ਲੀਰ ਲੱਗ ਕੇ ਹੋਊਗੀ ਤਿਆਰ, ਆਪਣਾ ਬੈਕ ਨੈਕ ਹੋ ਚੁੱਕਿਆ ਗਾ ਤਿਆਰ। ਹੁਣ ਐਕਸਟਰਾ ਧਾਗੇ ਦੀ ਤੇ ਐਕਸਟਰਾ ਕੱਪੜੇ ਦੀ ਆਪਾਂ ਕਰ ਦੇਣੀ ਆ ਕਟਿੰਗ, ਤੇ ਇੱਥੇ ਛੋਟੇ ਛੋਟੇ ਕੱਟ ਲਗਾ ਲੈਣੇ ਆ ਸਿਲਾਈ ਤੋਂ ਦੂਰ ਰੱਖ ਕੇ ਕੈਂਚੀ ਨੂੰ ਜੀ। ਇਸ ਤਰ੍ਹਾਂ ਕੱਟ ਲਗਾਉਣ ਤੋਂ ਬਾਅਦ ਇਸ ਤਰ੍ਹਾਂ ਦੇਖੋ ਜੀ, ਆਪਣੀ ਰੇਵ ਲੀਰ ਲੱਗ ਗਈ। ਹੁਣ ਆਪਾਂ ਇੱਕ ਟੌਪ ਸਟਿਚ ਲਗਾਉਣੀ ਆ। ਇਹਨੂੰ ਅੰਦਰ ਨੂੰ ਫੋਲਡ ਕਰਤਾ ਕੱਪੜੇ ਨੂੰ, ਆਪਣੀ ਲੈਸ ਬਾਹਰ ਨਿਕਲੇ, ਇਹਦੇ ਉੱਪਰ ਆਪਾਂ ਇੱਕ ਲਗਾ ਲੈਣੀ ਆ ਸਿਲਾਈ। ਜੇ ਤੁਸੀਂ ਸਿਲਾਈ ਨਹੀਂ ਲਗਾਉਣਾ ਚਾਹੁੰਦੇ ਤਾਂ ਵੀ ਕੋਈ ਗੱਲ ਨਹੀਂ, ਪ੍ਰੈਸ ਕਰਕੇ ਬਹੁਤ ਸੋਹਣੀ ਫਿਨਿਸ਼ਿੰਗ ਆ ਜਾਂਦੀ ਹੈ ਜੀ। ਇਸ ਤਰ੍ਹਾਂ ਦੇਖੋ, ਆਪਾਂ ਸਿਲਾਈ ਲਗਾਉਣ ਤੋਂ ਬਾਅਦ ਆਪਣੇ ਜਿਹੜਾ ਬੈਕ ਨੈਕ ਆ ਉਹ ਬਣ ਕੇ ਹੋ ਚੁੱਕਿਆ ਗਾ ਜੀ ਤਿਆਰ। ਆ ਲਓ ਜੀ, ਇਹ ਇਸ ਤਰ੍ਹਾਂ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਜੀ ਆਪਾਂ ਆਪਣੇ ਪਿਛਲੇ ਗਲੇ ਤੇ ਲੈਸ ਲਗਾ ਸਕਦੇ ਹਾਂ, ਗੁੰਮ ਲੈਸ। ਇਸ ਤਰ੍ਹਾਂ ਤਰਪਾਈ ਹੋ ਜਾਣੀ ਆ। ਆ ਲਓ ਜੀ, ਆਪਣਾ ਗਲਾ ਹੋ ਗਿਆ ਪਿਛਲਾ ਤਿਆਰ। ਹੁਣ ਆਪਾਂ ਤੁਹਾਨੂੰ ਫਰੰਟ ਵਾਲੇ ਗਲੇ ਤੇ ਗੁੰਮ ਲੈਸ ਲਗਾਉਣੀ ਦੱਸਾਂਗੇ। ਇਹ ਆ ਲਓ ਜੀ, ਆਹ ਗਾ ਆਪਣਾ ਫਰੰਟ ਵਾਲਾ ਗਲਾ। ਇਹ ਆਪਣਾ ਕੱਪੜੇ ਦੇ ਉੱਪਰ ਪੇਸਟ ਕਰਕੇ ਇਸ ਤਰ੍ਹਾਂ ਰੈਡੀ ਕਰਕੇ ਰੱਖਿਆ ਹੋਇਆ। ਇਸ ਤਰ੍ਹਾਂ ਜੀ ਆਪਾਂ ਚਾਕ ਦੇ ਨਾਲ ਗਲੇ ਦੇ ਸਿੱਧੇ ਪਾਸੇ ਮਾਰਕ ਕਰ ਲੈਣਾ ਇਸ ਤਰ੍ਹਾਂ।
ਬਿਲਕੁਲ ਜਿੱਥੇ ਆਪਣੀ ਬੁਕਰਮ ਖਤਮ, ਦੇਖੋ ਜੀ ਜਿੱਥੇ ਆਪਣੀ ਬੁਕਰਮ ਖਤਮ ਹੁੰਦੀ ਹੈ, ਇੱਥੇ ਆਪਾਂ ਇਸ ਤਰ੍ਹਾਂ ਚਾਕ ਦੇ ਨਾਲ ਮਾਰਕ ਕਰ ਲੈਣਾ। ਆ ਲਓ ਜੀ, ਹੁਣ ਆਪਾਂ ਨਾ ਜਿਹੜਾ ਚੌਕ ਦੇ ਨਾਲ ਨਿਸ਼ਾਨ ਲਾਏ ਨੇ, ਇਹਦੇ ਉੱਪਰ ਆਪਾਂ ਲੈਸ ਧਰ ਕੇ ਸਿਲਾਈ ਲਗਾ ਲੈਣੀ ਹੈਗੀ। ਇਹ ਇਸ ਤਰ੍ਹਾਂ ਇਹ ਸਿਲਾਈ ਤੁਸੀਂ ਚਾਹੋ ਤਾਂ ਵੱਡੇ ਵਖੇ ਦੇ ਨਾਲ ਲਗਾ ਸਕਦੇ ਹੋਗੇ। ਬਿਲਕੁਲ ਉਸ ਦੇ ਉੱਪਰ ਜਿਹੜੇ ਚਾਕ ਨਾਲ ਆਪਾਂ ਲਾਈਨ ਬਣਾਈ ਆ ਨਾ, ਇਹਦੇ ਉੱਪਰ ਧਰ ਕੇ ਹੀ ਆਪਾਂ ਸਿਲਾਈ ਲਗਾਉਣੀ ਹੈ ਜੀ। ਆ ਲਓ ਜੀ, ਇਸ ਤਰ੍ਹਾਂ ਜ਼ਿਆਦਾ ਕਾਹਲੀ ਨਹੀਂ ਕਰਨੀ ਜੀ, ਇੱਧਰ ਉੱਧਰ ਹਲਕੀ ਜਿਹੀ ਵੀ ਲੈਸ ਹੋ ਜਾਂਦੀ ਆ ਤਾਂ ਆਪਣੀ ਗਲੇ ਦੀ ਚੰਗੀ ਤਰ੍ਹਾਂ ਸਫਾਈ ਦੇ ਨਾਲ ਆਪਣਾ ਫਿਰ ਗਲਾ ਜਿਹੜਾ ਉਹ ਤਿਆਰ ਨਹੀਂ ਹੁੰਦਾ ਹੈਗਾ। ਲਓ ਜੀ, ਹੁਣ ਆਪਾਂ ਐਕਸਟਰਾ ਲੈਸ ਦੀ ਕਟਿੰਗ ਕਰਨ ਤੋਂ ਬਾਅਦ ਇਸ ਤਰ੍ਹਾਂ ਆਪਣਾ ਨੈਕ ਰੈਡੀ ਹੋ ਗਿਆ। ਇਹਨੂੰ ਆਪਾਂ ਫਰੰਟ ਵਾਲੇ ਪੱਲੇ ਨੂੰ ਦੇਖੋ ਜੀ ਇਸ ਤਰ੍ਹਾਂ ਫੋਲਡ ਕਰਕੇ ਇਹਦੇ ਸੈਂਟਰ 'ਚ ਇੱਕ ਕੱਟ ਲਗਾ ਲੈਣਾ, ਇਹ ਇਸ ਤਰ੍ਹਾਂ। ਇਹਨੂੰ ਆਪਾਂ ਸਿੱਧਾ ਕਰਕੇ ਐਸੇ ਤਰ੍ਹਾਂ ਜੀ ਆਪਾਂ ਆਪਣੇ ਨੈਕ ਤੇ ਕੱਟ ਲਗਾਇਆ ਹੋਇਆ, ਇਹਨੂੰ ਇਹਦੇ ਉੱਪਰ ਰੱਖ ਕੇ ਆਪਾਂ ਇਹਦੇ ਉੱਪਰ ਪਹਿਲਾਂ ਸੈਂਟਰ 'ਚ ਸਿਲਾਈ ਲਗਾਉਣੀ ਆ ਜੀ ਇੱਕ, ਤਾਂ ਕਿ ਜਿਹੜਾ ਆਪਣਾ ਗਲਾ ਗਾ ਉਹ ਵਿੰਗਾ ਟੇਢਾ ਅਟੈਚ ਨਾ ਹੋਵੇ, ਕਿਉਂਕਿ ਜੇ ਗਲਾ ਵਿੰਗਾ ਟੇਢਾ ਅਟੈਚ ਹੋ ਜਾਂਦਾ ਨਾ ਤਾਂ ਆਪਣੀ ਕਮੀਜ਼ ਦੇ ਪੱਲੇ ਵੀ ਇੱਕ ਪਾਸੇ ਨੂੰ ਜਾਣ ਲੱਗ ਜਾਂਦੇ ਆ, ਨਾਲੇ ਆਪਣੇ ਨੈਕ ਦੇ ਵਿੱਚ ਕਾਣ ਪੈ ਜਾਂਦਾ ਗਾ। ਲਓ ਜੀ, ਸੈਂਟਰ 'ਚ ਸਿਲਾਈ ਲਗਾ ਲਈ। ਚਾਹੇ ਤੁਸੀਂ ਇੱਥੋਂ ਧਾਗੇ ਦੀ ਕਟਿੰਗ ਕਰ ਲਓ, ਚਾਹੇ ਜੀ ਤੁਸੀਂ ਮਤਲਬ ਕਿ ਇੱਧਰ ਨੂੰ ਇੱਕ ਸਾਈਡ ਤੇ ਇੱਦਾਂ ਸਿਲਾਈ ਲਗਾ ਕੇ ਸਿਲਾਈ ਦੁਬਾਰਾ ਇੱਧਰ ਨੂੰ ਵਾਪਸ ਲਿਆ ਸਕਦੇ ਆ ਆਪਾਂ। ਇਸ ਤਰ੍ਹਾਂ ਦੇਖੋ ਜੀ ਆਪਾਂ ਆ ਲਓ ਜੀ ਇੱਕ ਪਾਸੇ ਹੁਣ ਇੱਥੋਂ ਆਪਾਂ ਸਿਲਾਈ ਦੁਬਾਰਾ ਵਾਪਸ ਲਿਆ ਕੇ ਜਿਹੜਾ ਆਪਣਾ ਗਲਾ ਗਾ ਉਹ ਸਾਰਾ ਅਟੈਚ ਹੋ ਜਾਣਾ ਗਾ। ਇਸ ਤਰ੍ਹਾਂ ਜੀ ਆਪਾਂ ਗਲਾ ਕਰ ਲਿਆ ਅਟੈਚ, ਸਿਲਾਈ ਦੇ ਉੱਪਰ ਉੱਪਰ ਹੀ ਸਿਲਾਈ ਲਗਾਉਣੀ ਹੈਗੀ। ਆ ਲਓ ਜੀ, ਆਪਣਾ ਗਲਾ ਅਟੈਚ ਹੋ ਗਿਆ। ਐਕਸਟਰਾ ਕੱਪੜੇ ਦੀ ਸੈਂਟਰ 'ਚੋਂ ਆਪਾਂ ਕਰ ਦੇਣੀ ਹੈਗੀ ਕਟਿੰਗ। ਕਟਿੰਗ ਕਰਨ ਤੋਂ ਬਾਅਦ ਆਪਾਂ ਛੋਟੇ ਛੋਟੇ ਕੱਟ ਲਗਾ ਲੈਣੇ ਨੇ। ਕੱਟ ਲਗਾਉਣ ਤੋਂ ਬਾਅਦ ਇਸ ਤਰ੍ਹਾਂ ਜੀ ਗਲੇ ਨੂੰ ਆਪਾਂ ਪ੍ਰੈਸ ਦੀ ਹੈਲਪ ਨਾਲ ਸਿੱਧਾ ਕਰ ਲਿਆ। ਆਹ ਹੋ ਗਿਆ ਦੇਖੋ ਜੀ ਆਪਣਾ ਫਰੰਟ ਵਾਲਾ ਨੈਕ, ਆਹ ਹੋ ਗਿਆ ਜੀ ਆਪਣਾ ਬੈਕ ਵਾਲਾ ਨੈਕ। ਇਸ ਤਰ੍ਹਾਂ ਆਪਾਂ ਆਪਣੇ ਕਮੀਜ਼ ਦੇ ਦੋਵੇਂ ਨੈਕ ਤੇ, front neck and back neck ਤੇ ਗੁੰਮ ਲੈਸ ਲਗਾ ਕੇ ਆਪਣੀ ਕੁੜਤੀ ਨੂੰ ਬਹੁਤ ਸੋਹਣੀ ਡਿਜ਼ਾਈਨਰ ਲੁੱਕ ਦੇ ਸਕਦੇ ਹਾਂ। ਹੁਣ ਆਪਾਂ ਲਗਾਵਾਂਗੇ ਜੀ ਤੀਰੇ ਵਾਲੀ ਸਿਲਾਈ। ਵੈਸੇ ਆਪਾਂ ਤੀਰੇ ਵਾਲੀ ਸਿਲਾਈ ਗੁੰਮ ਲਗਾਉਣੇ ਹੁੰਨੇ ਆ, ਪਰ ਦੋਵੇਂ ਪਾਸੇ ਲੈਸ ਲੱਗੀ ਹੋਣ ਕਰਕੇ ਨਾ ਜਦੋਂ ਨਾ ਆਪਾਂ ਤਰਪਾਈ ਕਰਾਂਗੇ ਤਾਂ ਆਪਣੇ ਨਾ ਮਤਲਬ ਕਿ ਜਿੱਥੋਂ ਆਪਣੇ ਗਲੇ ਤੇ ਲੈਸ ਲੱਗੀ ਹੋਊਗੀ ਉੱਥੇ ਇੱਕ ਮੋਟੀ ਤੈਅ ਜਿਹੀ ਹੋ ਜਾਂਦੀ ਹੈਗੀ, ਮੋਟੀ ਤੈਅ ਉਹ ਆਪਣੇ ਚੁੱਭਦੀ ਰਹਿੰਦੀ ਹੈ। ਇਸ ਕਰਕੇ ਆਪਾਂ ਅੱਜ ਗੁੰਮ ਸਿਲਾਈ ਨਹੀਂ ਲਗਾਉਣੀ। ਇਸ ਤਰ੍ਹਾਂ ਜੀ ਤੀਰੇ ਦੀ ਆਪਾਂ ਦੋਵੇਂ ਪੱਲਿਆਂ ਨੂੰ ਜੋੜ ਕੇ ਆਪਾਂ ਇਸ ਤਰ੍ਹਾਂ ਸਿਲਾਈ ਲਗਾ ਲੈਣੀ ਆ। ਇਸ ਤਰ੍ਹਾਂ ਸਿਲਾਈ ਲਗਾਉਣ ਕੇ ਦੇਖੋ ਇਸ ਤਰ੍ਹਾਂ ਆਪਾਂ ਲਗਾ ਲੈਣੀ ਆ ਸਿਲਾਈ।
ਸਿਲਾਈ ਲਗਾਉਣ ਤੋਂ ਬਾਅਦ ਜੇ ਤੁਸੀਂ ਚਾਹੋ ਤਾਂ ਇੱਕ ਸਿਲਾਈ ਇੱਧਰ ਜਿੱਥੇ ਧਾਗੇ ਨਿਕਲੇ ਹੋਏ ਨੇ, ਜੇ ਆਪਣੇ ਕੋਲੇ ਅੰਡਰਲੌਕ ਦਾ ਪ੍ਰਬੰਧ ਨਹੀਂ ਹੈਗਾ ਤੇ ਇੱਕ ਸਿਲਾਈ ਲਗਾ ਲਓ। ਹੁਣ ਆਪਾਂ ਤੁਹਾਨੂੰ ਸਿੱਧਾ ਕਰਕੇ ਦਿਖਾਉਣੇ ਆ। ਇਸ ਤਰ੍ਹਾਂ ਫੋਲਡ ਕਰਕੇ ਜੀ ਆਪਣੀ ਹੋ ਜਾਂਦੀ ਹੈਗੀ ਤਰਪਾਈ। ਇਸ ਤਰ੍ਹਾਂ ਜਦੋਂ ਫੋਲਡ ਕਰਾਂਗੇ, ਦੇਖੋ ਆਪਣੇ ਜਿਹੜੇ ਗਲੇ ਨੇ ਬਹੁਤ ਹੀ ਸਫਾਈ ਦੇ ਨਾਲ ਤਿਆਰ ਹੋ ਜਾਂਦੇ ਆ। ਇਸ ਤਰ੍ਹਾਂ ਜੀ ਆਪਾਂ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਗੁੰਮ ਲੈਸ ਆਪਣੇ ਗਲਿਆਂ ਤੇ ਲਗਾ ਸਕਦੇ ਹਾਂ।